ਜੀ।
ਹਾਂਜੀ।
ਸਭ ਨੂੰ ਜੈ ਸ਼੍ਰੀ ਰਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਯੂਨੀਵਰਸਲ ਪ੍ਰੈਸ ਕਲੱਬ ਰਜਿਸਟਰਡ ਵੱਲੋਂ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਉੱਤੇ 4, 5 ਔਰ 6 ਅਕਤੂਬਰ ਨੂੰ ਲੁਧਿਆਣਾ ਵਿੱਚੋਂ ਇਤਿਹਾਸਿਕ ਜਿਹੜੀ ਯਾਤਰਾ ਨਿਕਲਦੀ ਹੈ, ਸ਼ੋਭਾ ਯਾਤਰਾ ਨਿਕਲਦੀ ਹੈ, ਉਹਦੇ ਉਪਲਕਸ਼ ਦੇ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਕੁਝ ਆਪਣੀ ਉਸ ਦਸਵੰਧ ਦੇ ਵਿੱਚੋਂ ਕੁਝ ਸੇਵਾ ਜਿਹੜੀ ਲਾਈ ਗਈ ਹੈ, ਲੰਗਰ ਸੇਵਾ ਹੋਊਗੀ ਤੇ ਉਹ ਟਾਈਮਿੰਗ ਕੀ ਰਹੂਗਾ, ਤਾਂ ਮੇਰੇ ਨਾਲ ਇਸ ਟਾਈਮ ਯੂਨੀਵਰਸਲ ਪ੍ਰੈਸ ਕਲੱਬ ਦੇ ਜਿਹੜੇ ਮੁੱਖ ਸੰਚਾਲਕ ਹੈ, ਜਿਹੜੀ ਦੱਸ ਦਈਏ ਪਹਿਲਾਂ 4, 5, 6 ਅਕਤੂਬਰ ਜਿਹੜੀ ਯਾਤਰਾ ਨਿਕਲਣੀ ਹੈ, ਉਸ ਸੰਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਜਿਹੜੀ ਸਾਰਾ ਇਹਦੇ ਮੁੱਦੇ ਦੇ ਉੱਪਰ ਜਿਹੜੀ ਕਿੱਦਾਂ ਯਾਤਰਾ ਨਿਕਲੂਗੀ, ਕਿ ਟਾਈਮਿੰਗ ਕੀ ਹੋਊਗਾ, ਤਾਂ ਇਸ ਦਾ ਸਾਰੀ ਜਿਹੜਾ ਵਿਸਥਾਰ ਨਾਲ ਮੇਰੇ ਨਾਲ ਪ੍ਰਧਾਨ ਜੀ ਡੀਬੀ ਖੋਸਲਾ ਜੀ ਵਿਸਥਾਰ ਨਾਲ ਦੱਸਣਗੇ।
ਸਭ ਤੋਂ ਪਹਿਲਾਂ ਤਾਂ ਯੂਨੀਵਰਸਲ ਪ੍ਰੈਸ ਕਲੱਬ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਦੀਪ ਸ਼ਰਮਾ ਜੀ, ਕੈਸ਼ੀਅਰ ਰਜਿੰਦਰ ਧਮਨ ਜੀ ਔਰ ਪਿੱਛੇ ਦੋਨੇ ਮਹਾਮੰਤਰੀ ਔਰ ਪੂਰੀ ਟੀਮ ਜਿਹੜੀ ਬੈਠੀ ਹੈ। ਇਸ ਵਾਰ ਯੂਨੀਵਰਸਲ ਪ੍ਰੈਸ ਕਲੱਬ ਨੇ ਇੱਕ ਫੈਸਲਾ ਕੀਤਾ ਕਿ ਲੁਧਿਆਣਾ ਸ਼ਹਿਰ ਜਿਹੜਾ ਹੈ ਸਾਰੇ ਧਰਮਾਂ ਦਾ ਸ਼ਹਿਰ ਹੈ ਔਰ ਹਰੇਕ ਧਰਮ ਜਿਹੜਾ ਹੈ ਇੱਥੇ ਬੜਾ ਪ੍ਰਫੁੱਲਤ ਹੁੰਦਾ ਹੈ ਔਰ ਉਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਲੋਕਾਂ ਨੇ ਬੈਠ ਕੇ ਫੈਸਲਾ ਕੀਤਾ ਵੀ ਹਰੇਕ ਯਾਤਰਾ ਦੇ ਉੱਤੇ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਉਸ ਤੇ ਲੰਗਰ ਲਗਾਏ ਜਾਣਗੇ ਔਰ ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾਵੇਗਾ। ਤੋ ਇਸ ਲੜੀ ਤਹਿਤ 7 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਾਵਨ ਪ੍ਰਗਟ ਉਤਸਵ ਆ ਰਿਹਾ ਹੈ, ਉਸ ਦੇ ਉਪਲਕਸ਼ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਸ਼ੋਭਾ ਯਾਤਰਾ ਨਿਕਲਦੀਆਂ ਹਨ। ਪਰ ਜ਼ਿਆਦਾ ਜੋ ਸ਼ੋਭਾ ਯਾਤਰਾ ਹੈ ਉਹ ਜੋ ਪ੍ਰਾਚੀਨ ਮੈਦਾਨ ਆ, ਦਰੇਸੀ ਮੈਦਾਨ, ਉਸ ਤੋਂ ਸ਼ੋਭਾ ਯਾਤਰਾ ਸ਼ੁਰੂ ਹੁੰਦੀਆਂ ਹਨ। ਤਾਂ ਉਸ ਦੇ ਰਸਤੇ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ ਦਰੇਸੀ ਰੋਡ ਦੇ ਉੱਤੇ ਜੋ ਪੁਰਾਣੀ ਸਬਜ਼ੀ ਮੰਡੀ ਹੈ, ਉਸ ਤੇ ਇੱਕ ਬਹੁਤ ਵਧੀਆ ਜਿਹੜਾ ਆਪਣਾ ਸਟਾਲ ਲੱਗਿਆ ਹੋਵੇਗਾ ਯੂਨੀਵਰਸਲ ਪ੍ਰੈਸ ਕਲੱਬ ਦਾ, ਔਰ ਉਸ ਸਟਾਲ ਦੇ ਤੋਂ ਅਸੀਂ 4 ਅਕਤੂਬਰ, 5 ਅਕਤੂਬਰ ਔਰ 6 ਅਕਤੂਬਰ ਨੂੰ ਅਟੁੱਟ ਜਿਹੜਾ ਉਹ ਲੰਗਰ ਆਮ ਲੋਕਾਂ ਦੇ ਲਈ ਲਗਾਇਆ ਜਾਏਗਾ ਔਰ ਉਸ ਦਾ ਪ੍ਰਬੰਧ ਜਿਹੜਾ ਪੂਰੀ ਤਰ੍ਹਾਂ ਅਸੀਂ ਸਾਰੇ ਸਾਥੀਆਂ ਨੇ ਮੁਕੰਮਲ ਕਰ ਲਿਆ ਹੈ। ਔਰ ਅਸੀਂ ਲੁਧਿਆਣਾ ਸ਼ਹਿਰ ਦੇ ਸ਼ੋਭਾ ਯਾਤਰਾ ਕੱਢਣ ਵਾਲੀਆਂ ਸੰਸਥਾਵਾਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ, ਜੋ ਕਿ ਇੱਕ ਬੜਾ ਵੱਡਾ ਯੂਨੀਵਰਸਲ ਪ੍ਰੈਸ ਕਲੱਬ ਦੇ ਜਿੰਨੇ ਮੈਂਬਰ ਹਨ, ਉਹਨਾਂ ਦਾ ਇੱਕ ਬਹੁਤ ਵੱਡਾ ਇਹ ਉਪਰਾਲਾ ਹੋਇਆ ਹੈ ਔਰ ਜੋ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ, ਤਾਂ ਮੇਰੀ ਸ਼ਹਿਰ ਵਾਸੀਆਂ ਨੂੰ ਇਸ ਦਿਹਾੜੇ ਦੀ ਲੱਖ ਲੱਖ ਵਧਾਈ ਹੈ ਅਤੇ ਸਾਰੇ ਜਿਹੜੇ ਹਨ ਉਸ ਅਟੁੱਟ ਲੰਗਰ ਦੇ ਵਿੱਚ ਆ ਕੇ ਆਪਣਾ ਪ੍ਰਸ਼ਾਦ ਜਿਹੜਾ ਉਹ ਗ੍ਰਹਿਣ ਕਰਨਗੇ। ਤਾਂ ਹੁਣ ਰਜਿੰਦਰ ਧਮਨ ਜੀ, ਜੋ ਸਾਡੇ ਕੈਸ਼ੀਅਰ ਨੇ, ਉਹ ਤੁਹਾਨੂੰ ਵਿਸਤਾਰ ਨਾਲ।
ਬਿਲਕੁਲ, ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵਾਲਮੀਕੀ ਮਹਾਰਾਜ ਕੀ ਜੈ। ਜੇ ਅਸੀਂ ਗੱਲ ਕਰਦੇ ਹਾਂ ਜੀ ਧਰਮ ਦੀ ਤੇ ਵਾਲਮੀਕੀ ਮਹਾਰਾਜ ਜੀ ਦੀ, ਤਾਂ ਉਹਨਾਂ ਦੀ ਮਹਿਮਾ ਅਪਰੰਪਾਰ ਹੈ। ਇੰਨਾ ਵੱਡਾ ਜਿਹੜਾ ਇਤਿਹਾਸ ਹੈ, ਉਹਨਾਂ ਨੇ ਕਿੰਨੇ ਸਾਲਾਂ ਪਹਿਲਾਂ ਹੀ ਰਾਮ ਜੀ ਦੀ ਸਾਰੀ ਜੀਵਨੀ ਲਿਖਤੀ ਸੀ। ਸਾਨੂੰ ਸਾਰਿਆਂ ਨੂੰ ਇਹ ਜਿਹੜਾ ਮਤਲਬ ਕਿ ਇਹ ਜਿਹੜਾ ਉਤਸਵ ਹੈ, ਕੁਝ ਲੋਕ ਸੋਚਦੇ ਨੇ ਕਿ ਇਹ ਜਿਹੜਾ ਉਤਸਵ ਹੈ ਖਾਲੀ ਐਸਸੀ ਭਾਈਚਾਰੇ ਦਾ ਹੈ। ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ। ਵਾਲਮੀਕੀ ਮਹਾਰਾਜ ਜੀ ਸਾਡੇ ਸਾਰਿਆਂ ਦੇ ਮਤਲਬ ਕਿ ਧਰਮ ਦੇ ਉੱਪਰ ਨੇ, ਜਿਨ੍ਹਾਂ ਨੇ ਰਾਮ ਜੀ ਦਾ ਜੀਵਨ ਲਿਖਿਆ, ਇਹ ਸਾਰਿਆਂ ਦੇ ਗੁਰੂ ਨੇ ਜੇ ਦੇਖਿਆ ਜਾਵੇ। ਇਸ ਕਰਕੇ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਸਿਰਫ ਐਸਸੀ ਭਾਈਚਾਰੇ ਦਾ ਇੱਕ ਜਨਮ ਉਤਸਵ ਹੈ ਜਾਂ ਯਾਤਰਾ ਹੈ। ਇਹ ਤਾਂ ਸਾਡੇ ਪਰਮੇਸ਼ਰ ਵਾਲਮੀਕੀ ਮਹਾਰਾਜ ਜੀ ਨੇ ਰਾਮ ਜੀ ਦਾ ਦੇਖੋ ਸਾਰਾ ਇਤਿਹਾਸ ਲਿਖਿਆ, ਉਹਨਾਂ ਦੇ ਪਰਿਵਾਰ ਨੂੰ ਸੰਭਾਲਿਆ, ਅਸੀਂ ਤਾਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ ਦੇਖਿਆ ਜਾਵੇ। ਜੇ ਅਸੀਂ ਵੈਸੇ ਗੱਲ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਮਿਲ ਕੇ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ। ਤੇ ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਵੀ ਇਹ ਜਦੋਂ ਸੁਭਾਗਿਆ ਸਾਡੇ ਨੂੰ ਪ੍ਰਾਪਤ ਹੋਇਆ ਸਾਰਿਆਂ ਨੂੰ ਦਸਵੰਧ ਕੱਢਣ ਦਾ ਤੇ ਲੰਗਰ ਲਗਾਉਣ ਦਾ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ, ਤੇ ਅਸੀਂ ਬਾਕੀ ਵੀ ਸਾਰੇ ਸ਼ਹਿਰ 'ਚ ਹੋਰ ਵੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈਗਾ ਜਾਂ ਉਹਨਾਂ ਦਾ ਹੋਰ ਵੀ ਕਲੱਬ ਆ, ਉਹ ਵੀ ਸਾਡੇ ਨਾਲ ਅਗਰ ਆ ਕੇ ਇਸ ਉਤਸਵ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਮੋਸਟ welcome ਕਹਿੰਦੇ ਹਾਂ। ਤੇ ਬਾਕੀ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਾਂ ਕਿਸੇ ਵੀ ਆਪਣਾ ਪੱਤਰਕਾਰ ਭਾਈਚਾਰਾ ਹੈ ਜਾਂ ਕੋਈ ਸਾਡਾ ਸੱਜਣ ਮਿੱਤਰ ਹੈ ਜਾਂ ਪੱਤਰਕਾਰਤਾ ਤੋਂ ਹਟ ਕੇ ਵੀ ਕੋਈ ਮੈਂਬਰ ਹੈਗਾ ਜਾਂ ਕੋਈ ਸਰਦਾਰ ਹੈ, ਚਾਹੇ ਹਿੰਦੂ ਹੈ, ਚਾਹੇ ਜੋ ਵੀ ਧਰਮ ਨੂੰ ਬਿਲੋਂਗ ਕਰਦਾ, ਉਹ ਵੀ ਸਾਡੇ ਨਾਲ ਕੱਲ੍ਹ 4 ਤਰੀਕ ਨੂੰ, 5 ਤਰੀਕ ਨੂੰ, 6 ਤਰੀਕ ਨੂੰ ਰੈਗੂਲਰ ਹੈ ਉਤਸਵ ਚੱਲਣਾ ਹੈ, ਸਹਿਯੋਗ ਦੇਣ ਤਾਂ ਕਿ ਇਹ ਜਿਹੜਾ ਉਤਸਵ ਹੈਗਾ ਅਸੀਂ ਆਪਣਾ ਉਤਸਵ ਮੰਨ ਕੇ ਸਾਰੇ ਭਾਈਚਾਰੇ ਨੂੰ ਅੱਗੇ ਮਿਲ ਕੇ ਵਧਾਈਏ। ਤੇ ਬਹੁਤ ਵਧਾਈਆਂ ਤੁਹਾਨੂੰ ਵਾਲਮੀਕੀ ਸਮਾਜ ਦੀਆਂ। ਤੇ ਯੂਨੀਵਰਸਲ ਕਲੱਬ ਦੇ ਵਿੱਚ ਜਿਹੜੇ ਸਾਡੇ ਆ ਮੈਸੇਜ ਸਾਡਾ ਸੁਣ ਰਹੇ ਨੇ, ਅਗਰ ਕੋਈ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਨਹੀਂ ਵੀ ਜੁੜਿਆ ਜਾਂ ਜੁੜਨਾ ਚਾਹੁੰਦਾ ਯੂਨੀਵਰਸਲ ਪ੍ਰੈਸ ਕਲੱਬ ਨਾਲ, ਤਾਂ ਉਹ ਸਾਡੇ ਨਾਲ ਆ ਕੇ ਜੁੜ ਸਕਦਾ ਹੈ। ਬਹੁਤ ਬਹੁਤ ਧੰਨਵਾਦ। ਤੇ ਯੂਨੀਵਰਸਲ ਕਲੱਬ ਵੈਸੇ ਵੀ ਅੱਗੇ ਵੀ ਜਨ ਕਲਿਆਣ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਕਰਮ ਨੇ ਉਹ ਕਰਦਾ ਰਹਿੰਦਾ ਤੇ ਅੱਗੇ ਵੀ ਕਰਦਾ ਰਹੇਗਾ। Thank you.
ਠੀਕ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਔਰ ਸਾਰੇ ਸਾਡੇ ਸਮਾਜ ਦੇ ਭਰਾ, ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਆ, ਚਾਹੇ ਵੀ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਜਿਹੜੇ ਕਿ ਅੱਜ ਪ੍ਰਗਟ ਦਿਵਸ ਅੱਜ ਅਕਤੂਬਰ ਦਾ ਮਹੀਨਾ ਚੱਲ ਰਿਹਾ, 10ਵਾਂ ਮਹੀਨਾ ਸਾਰਾ ਜਾ ਰਿਹਾ ਵਾ। ਉਸ 'ਤੇ ਸਾਰੇ ਸਮਾਜ ਰਲ ਕੇ ਜੋ ਸ਼ੁਭ ਯਾਤਰਾ ਵੀ ਨਿਕਲ ਰਹੀਆਂ ਨੇ, ਨਾਲ ਸਤਸੰਗ ਵੀ ਕਈ ਕਰ ਰਹੇ ਨੇ, ਜਿਹਦੇ ਵਿੱਚ ਤਕਰੀਬਨ ਸਾਡੇ ਯੂਨੀਵਰਸਲ ਕਲੱਬ ਵੱਲੋਂ ਜਿਹੜਾ ਕਿ 3 ਦਿਨ ਦਾ ਲਗਾਤਾਰ ਜਿਹੜੇ ਸ਼ੁਭ ਯਾਤਰਾ ਨਿਕਲਣੀਆਂ ਨੇ, ਉਹਦੇ 'ਚ ਤੁਹਾਡਾ ਲੰਗਰ ਸਾਡੇ ਯੂਨੀਵਰਸਲ ਕਲੱਬ ਵੱਲੋਂ, ਡੀਪੀ ਖੋਸਲਾ ਜੀ ਵੱਲੋਂ, ਸੰਦੀਪ ਸ਼ਰਮਾ ਜੀ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਅਸੀਂ ਕਰ ਰਹੇ ਹਾਂ। ਉਹਦੇ ਵਿੱਚ ਸਾਰਾ ਕਰਕੇ ਸਾਰੇ ਕਲੱਬ ਦੇ ਮੈਂਬਰ, ਸਾਰੇ ਅਹੁਦੇਦਾਰ ਲਾ ਕੇ ਕਰ ਰਹੇ ਹਾਂ, ਜਿਹੜਾ ਕਿ 3, 4, 5, 6, ਇਹ ਜਿਹੜਾ ਕਿ ਲਗਾਤਾਰ ਹਾਂ, ਜਿਹੜਾ ਕਿ ਲਗਾਤਾਰ ਤੁਹਾਡੇ ਕੋਲ ਜੁੜਿਆ ਜਾ 4-5 ਦਿਨ ਲਗਾਤਾਰ ਜਿਹੜਾ ਕਿ ਲੰਗਰ ਲੱਗੇਗਾ।
4, 5।
ਔਰ ਇਹ ਪੂਰਾ ਜਿਹੜੇ ਯਾਤਰੀ ਜਿੰਨੇ ਵੀ ਲੋਕ ਆਉਣਗੇ, ਸੰਗਤ ਆਏਗੀ, ਉਹ ਸਾਰੇ ਲਈ ਲੰਗਰ ਯੂਨੀਵਰਸ ਕਲੱਬ ਵੱਲੋਂ ਹੋਏਗਾ। ਔਰ ਅਸੀਂ ਸਾਰਿਆਂ ਨੂੰ ਜੀ ਆਇਆਂ, ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਵੀ ਸਾਰੇ ਆ ਕੇ ਇੱਥੇ ਆ ਲੰਗਰ ਛਕੋ, ਨਾਲੇ ਆਪ ਪਾਓ ਔਰ ਗੁਰੂ ਦਾ ਆਨੰਦ ਮਾਣੋ ਸਾਰੇ, ਭਗਵਾਨ ਵਾਲਮੀਕੀ ਜੀ ਦਾ ਆਨੰਦ ਮਾਣੋ ਸਾਰੇ, ਉਹਨਾਂ ਦੀ ਸ਼ੋਭਾ ਦੇ ਵਿੱਚ ਸਾਰੇ ਬੱਚਾ ਸ਼ੋਭਾ ਹੋਈ ਹੈ। ਤੁਹਾਡਾ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ।
ਵਾਲਮੀਕੀ ਯੂਨੀਵਰਸਲ ਪ੍ਰੈਸ ਕਲੱਬ ਦੇ ਵੱਲੋਂ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਹਨ ਲੁਧਿਆਣਾ ਸ਼ਹਿਰ ਦੇ ਵਿੱਚ, ਉਸ ਦੇ ਵਿੱਚ 4 ਅਕਤੂਬਰ, 5 ਅਕਤੂਬਰ ਅਤੇ 6 ਅਕਤੂਬਰ ਨੂੰ ਜਿਹੜਾ ਹੈ ਅਟੂਟ ਲੰਗਰ ਯੂਨੀਵਰਸਲ ਪ੍ਰੈਸ ਕਲੱਬ ਦੇ ਵੱਲੋਂ ਵਰਤਾਇਆ ਜਾਏਗਾ। ਸੋ ਲੁਧਿਆਣਾ ਦੀ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੋ ਅਤੇ ਲੰਗਰ ਦਾ ਆਨੰਦ ਮਾਣੋ। ਔਰ ਇਹ ਜਿਹੜਾ ਲੰਗਰ ਹੈ, ਇਹ ਗਰਮ ਗਰਮ ਜਲੇਬੀਆਂ ਦਾ ਜਿਹੜਾ ਹੈ ਇਹ ਵਰਤਾਇਆ ਜਾਏਗਾ। ਔਰ ਇਸ ਦੇ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਦੀ ਸਾਰੀ ਟੀਮ, ਸਾਡੇ ਯੂਨੀਵਰਸਲ ਪ੍ਰੈਸ ਕਲੱਬ ਦੇ ਪ੍ਰਧਾਨ ਡਾਕਟਰ ਡੀਪੀ ਖੋਸਲਾ ਜੀ, ਸੰਦੀਪ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਜਿਹੜੀ ਹੈ ਇਸ ਸ਼ੋਭਾ ਯਾਤਰਾ ਦੇ ਵਿੱਚ ਔਰ ਲੰਗਰ ਦੀ ਸੇਵਾ ਦੇ ਵਿੱਚ ਜਿਹੜਾ ਹੈ ਪੂਰਾ ਪੂਰਾ ਯੋਗਦਾਨ ਦੇਣਗੇ ਔਰ ਆਪਣੀ ਸੇਵਾ ਜਿਹੜੀ ਹੈ ਉਹ ਪ੍ਰਭੂ ਵਾਲਮੀਕ ਜੀ ਦੇ ਚਰਨਾਂ ਦੇ ਵਿੱਚ ਲਾਣਗੇ ਔਰ ਉਹਨਾਂ ਦੇ ਜਨਮ ਉਤਸਵ ਦੇ ਉੱਤੇ ਔਰ ਉਹਨਾਂ ਦੇ ਪ੍ਰਗਟ ਦਿਵਸ ਦੇ ਉੱਤੇ ਜਿਹੜੀ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਵਾਲਮੀਕੀ।